ਇਹ ਕੌਣ ਕਰਦਾ ਹੈ ਇਹ ਪੜੇ ਲਿਖੇ ਲੋਕ ਅਮੀਰ ਲੋਕ ਆਪਣੀ ਚੌਧਰ ਦਿਖਾਣ ਲਈ ਐਮਐਲਏਆਂ ਨੂੰ ਐਮਪੀਆਂ ਨੂੰ ਇਹਦੇ ਲਈ ਵਰਤਦੇ ਆ ਸਾਰਾ ਦਿਨ ਕੰਮ ਕੋਈ ਵੀ ਨਹੀਂ ਹੈਗੇ ਇਹਨਾਂ ਨੂੰ ਬਸ ਆਹੀ ਹੁਣ ਦੇਖੋ ਬੰਦਾ ਤਾਂ ਬੈਠਾ ਹੈ ਐਮਐਲਏ ਤਾਂ ਆਪਣੇ ਦਫਤਰ ਬੈਠਾ ਹੈ ਕਦੇ ਵੀ ਅਸੀਂ ਐਮਐਲਏ ਦੇ ਦਫਤਰ ਕੋਈ ਵੀ ਨੌਜਵਾਨ ਮੈਨੂੰ ਆ ਪੂਰੀ ਪੌਡਕਾਸਟ ਸੁਣਦੇ ਆ ਕਮੈਂਟ ਕਰਕੇ ਦੱਸ ਦੇ ਕਿ ਮੈਂ ਆਪਣੇ ਯੂਥ ਨੂੰ ਇਕੱਠਾ ਕਰਕੇ ਐਮਐਲਏ ਦੇ ਦਫਤਰ ਗਿਆ ਵੀ ਸ਼ਹਿਰ ਦਾ ਪ੍ਰੋਜੈਕਟ ਹੈ ਅਸੀਂ ਕਰਨਾ ਚਾਹੁੰਦੇ ਆ ਆਓ ਆਪਾਂ ਮਿਲ ਕੇ ਕਰੀਏ ਕੋਲ ਜਿਹਨਾਂ ਨੂੰ ਡਰਦੇ ਨੇ ਅਸੀਂ ਕੀ ਕਰਦੇ ਆ लीडर लीडर चुन के समझते हैं hmm. है, hmm. hmm. है, है। है, इलेक्टिड रिप्रजेंटेटिव hmm. सिर्फ hmm. एक नुमाइंदा डेमोक्रेसी टू दीपल फॉर द पीपल बाय द पीपल है सिर्फ एक कैप्टन है धोनी है ठीक है ਤੇ ਵਿਰਾਟ ਕੋਹਲੀ ਗਏ ਯਾਰ ਵੀ ਮਿੰਦਰ ਸਿੰਘ ਤੋਂ ਨੇ ਬੋਲਿੰਗ ਕਰੇ ਤੇ ਉਹੀ ਬੈਟਿੰਗ ਕਰੇ ਤੇ ਉਹੀ ਫੀਲਡਿੰਗ ਕਰੇ ਹੋ ਸਕਦਾ ਨਹੀਂ ਹੋ ਸਕਦਾ ਨਾ ਹਰ ਬੰਦੇ ਦਾ ਰੋਲ ਹੈ ਉਹਦੇ ਚ ਉਹਦਾ ਐਨ ਜੀਓ ਦਾ ਵੀ ਰੋਲ ਹੈ ਉਹਦੇ ਚ ਇੰਡਸਟਰੀ ਦਾ ਵੀ ਰੋਲ ਹੈ ਉਹਦੇ ਚ ਸਿਟੀਜ਼ਨ ਦਾ ਵੀ ਰੋਲ ਹੈ ਕੁੰਡਾ ਰੱਖਣਾ ਹਮ ਹਰ ਸੰਡੇ ਜਾਓ ਐਮ ਐਲ ਲੈ ਕੋ ਕਾਉਂਸਲਰ ਤਾਂ ਬੈਠਾ ਹੈ ਕਾਉਂਸਲਰ ਸਭ ਤੋਂ ਸਾਡੇ ਸ਼ਹਿਰ ਦਾ ਪੰਜਾਬ ਦਾ ਸਭ ਤੋਂ ਵੇਲੇ ਪੋਲੀਟਿਸ਼ੀਅਨਸ ਕਾਉਂਸਲਰਸ ਆ ਬੈਠੇ ਆ ਰੋਜ਼ ਦਫ਼ਤਰ ਬੈਠੇ ਤੁਸੀਂ ਕਾਹਦੇ ਲਈ ਜਾ ਰਹੇ ਹੋ ਉਹ ਤਾਂ ਬੈਠੇ ਆ ਤੁਸੀਂ ਕਾਦੇ ਲਈ ਜਾਣੇ ਹੋ ਜੀ ਆ ਨਕਸ਼ਾ ਪਾਸ ਕਰ ਦੋ ਆ ਮਾਰੇ ਜੀ ਐਡਮਿਸ਼ਨ ਕਰਾ ਦੋ ਆ ਇੱਕ ਚਿੱਠੀ ਦੇ ਦੋ ਇਹਦੇ ਲਈ ਅਸੀਂ ਜਾਣੇ ਆ ਅਸੀਂ ਜਾਣੇ ਆ ਜੀ ਸਾਡੀ ਪਬਲਿਕ ਡਿਸਪੈਂਸਰੀ ਕਿਉਂ ਨਹੀਂ ਹੈਗੇ ਸਾਡੇ ਏਰੀਆ 'ਚ ਇੱਕ ਕਾਉਂਸਲਰ ਰਿ ਕੰਪਲਸਰੀ ਹੈ ਸਰਕਾਰੀ ਸਕੂਲ ਪਬਲਿਕ ਡਿਸਪੈਂਸਰੀ ਨੂੰ ਠੀਕ ਕਰਨਾ ਕਿੱਥੇ ਅਸੀਂ ਨਹੀਂ ਗਏ ਵੋਟ ਪਾਓ ਹੁਣ ਇਲੈਕਸ਼ਨ ਆ ਰਹੇ ਆ ਦੋਵੇਂ ਆਣੇ ਆ ਨੈਸ਼ਨਲ ਇਲੈਕਸ਼ਨ ਵੀ ਆਣੇ ਆ ਕਾਰਪੋਰੇਸ਼ਨ ਵੀ ਆਣੇ ਆ ਮੈਂ ਤਾਂ ਮਿੰਤਾ ਕਰਦਾ ਸਾਰਿਆਂ ਨੂੰ ਹਰ ਵਾਰੀ ਇੱਕ ਕੈਂਡੀਡੇਟ ਜਾਊਗਾ ਹੁਣੇ ਕੈਂਡੀਡੇਟ ਜਾਣਗੇ ਆਪਣਾ ਨਾਮੀਨੇਸ਼ਨ ਫਾਈਲ ਕਰਨਗੇ ਸਾਰੀ ਅਖਬਾਰਾਂ 'ਚ ਖਬਰ ਆਊਗੀ ਇਹਨਾਂ ਨੇ ਆਪਣਾ ਨਾਮ ਉਨਾ ਮੰਕਨ ਕਾਦੇ ਲਈ ਜਾਰੀ ਹੁੰਦਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਡਿਟੇਲ ਲਿਖਵਾਉਂਦਾ ਉਹਦੇ ਚ ਐਫੀਡੇਵਿਟ ਹਮ ਲਿਖਤੀ ਦੇਣਾ ਪੈਂਦਾ ਮੇਰੇ ਕੋਲ ਇੰਨਾ ਪੈਸਾ ਐਨਾ ਮੈਂ ਪੜਿਆ ਲਿਖਿਆ ਇਹ ਕਿਉਂ ਲਿਖਦੇ ਆ ਇਲੈਕਸ਼ਨ ਕਮਿਸ਼ਨ ਕਿਉਂ ਲਿਖਵਾਉਂਦਾ ਤਾਂ ਕਿ ਪਬਲਿਕ ਪੜ ਸਕੇ ਉਹ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਅਪਲੋਡ ਹੁੰਦਾ ਕਿ ਸਾਡਾ ਐਮਪੀ ਕਿੰਨਾ ਪੜਿਆ ਲਿਖਿਆ ਐਨੇ ਕੀ ਵਾਦੇ ਕੀਤੇ ਆ ਪਿਛਲੇ ਠੀਕ ਹੈ ਇਹ ਕੀ ਕਿੰਨੀ ਆ ਜੇ ਕੋਲ ਜਦਾਦ ਆ ਉਹ ਸਾਰਾ ਕੁਝ ਅਸੀਂ ਕਦੇ ਵੀ ਵੈਬਸਾਈਟ ਤੇ ਜਾ ਕੇ ਪੜਿਆ ਨਹੀਂ ਹੋਰ ਦੱਸ ਦਿੰਨੇ ਆ ਪਾਰਟੀ ਆਪਣਾ ਮੈਨੀਫੈਸਟੋ ਲਾਂਚ ਕਰਦੀ ਆ

ਦਰਮਿਆں ਤੁਸੀਂ ਝੂਠ ਕਰ ਰਹੇ ਹੋ ਪਾਸੇ ਮਾਰੋ ਉਹਨਾਂ ਦੇ ਮੈਨੀਫੈਸਟੋ ਉਹਨਾਂ ਨੂੰ ਕਹੋ ਚਲੋ ਜੀ ਦੁਬਾਰਾ ਬਦਲ ਕੇ ਦਿਓ ਆ ਕੀ ਤਮਾਸ਼ੇ ਲਾਇਏ ਸਾਡੇ ਨਾਲ ਤੁਸੀਂ ਵੋਟ ਕਿਨੂੰ ਪਾਣੀ ਚਾਹੀਦੀ ਹੈ ਪੜ ਕੇ ਪਾਣੀ ਚਾਹੀਦੀ ਜਿੰਨੂੰ ਮਰਜ਼ੀ ਪਾਓ ਤੇ ਪਾਰਟੀ ਨੂੰ ਨਹੀਂ ਪਾਣੀ ਚਾਹੀਦੀ ਕੈਂਡੀਡੇਟ ਨੂੰ ਪਾਣੀ ਚਾਹੀਦੀ ਕਿਉਂਕਿ ਕੰਮ ਤੁਹਾਡਾ ਕੈਂਡੀਡੇਟ ਨੇ ਕਰਨਾ ਤੁਹਾਨੂੰ ਤੁਸੀਂ ਤੁਸੀਂ ਮੁੱਖ ਮੰਤਰੀ ਨੂੰ ਥੋੜੀ ਫੜ ਸਕਦੇ ਹੋ ਜਾ ਕੇ ਤੁਸੀਂ ਪ੍ਰਧਾਨ ਮੰਤਰੀ ਨੂੰ ਵੀ ਨਹੀਂ ਫੜ ਸਕਦੇ ਜਾ ਕੇ ਤੁਸੀਂ ਤੁਹਾਡੇ ਤੁਸੀਂ ਕਿਨੂੰ ਫੜੋਗੇ ਜਾ ਕੇ ਆਪਣੇ ਮਹੱਲੇ ਜਿਹੜਾ ਰਹਿੰਦਾ ਹੁਣ ਮੈਂ ਜਾ ਕੇ ਦੇਸ਼ ਦੇ ਵਿੱਚ ਕੀ ਗੱਲ ਹੋ ਰਹੀ ਹੈ ਉਹਦਾ ਉਹਦੇ ਬਾਰੇ ਮੇਰਾ ਇਨਵੋਲਵਮੈਂਟ ਦਾ ਇੱਕੋ ਹੀ ਰਾਏ ਐ ਤੇ ਮੈਂ ਜੇ ਐਮਪੀ ਨੂੰ ਹੀ ਨਹੀਂ ਜਾਣਦਾ ਤੇ ਫਿਰ ਮੈਂ ਕਿੱਥੇ ਦੇਸ਼ 'ਚ ਕੋਈ ਫਤ ਬਦਲਾ ਲਿਆ ਦੂੰਗਾ ਜੇ ਮੈਂ ਐਮਐਲਏ ਨੂੰ ਹੀ ਨਹੀਂ ਜਾਣਦਾ ਐਮਐਲਏ ਜਿੱਤਦਾ ਉਹ 5 ਸਾਲ ਰਹਿ ਜਾਂਦਾ ਬੜੇ ਲੋਕ ਉਹਨੂੰ ਮਿਲਦੇ ਹੀ ਨਹੀਂ 5 ਸਾਲ ਉਹ ਭਾਈ ਉਹ ਤੁਹਾਡਾ ਬੰਦਾ ਹੈ ਉਹਨੇ ਤੁਹਾਡਾ ਕੰਮ ਕਰਨਾ ਹੈ ਉਹਦੀ ਡਿਊਟੀ ਹੈ ਵੀਕਐਂਡ ਉਹਨੇ ਤੁਹਾਡੇ ਕੋਲ ਰਹਿਣਾ ਹੈ ਜੇ ਉਹ ਮੰਤਰੀ ਹੈ ਤਾਂ ਉਹਨੇ ਉੱਥੇ ਵੀ ਰਹਿਣਾ ਹੈ ਚੰਡੀਗੜ੍ਹ ਵੀ ਰਹਿਣਾ ਹੈ ਉਹਨੇ ਵਿਧਾਨ ਸਭਾ 'ਚ ਗੱਲ ਕਰਨੀ ਹੈ ਉਹਦੀ ਅਟੈਂਡੈਂਸ ਚੈੱਕ ਕਰੋ ਜਿਵੇਂ ਇੱਕ ਮੋਨੀਟਰ ਦਾ ਕੰਮ ਹੈ ਇੱਕ ਟੀਚਰ ਦਾ ਕੰਮ ਹੈ ਉਹ ਅਟੈਂਡੈਂਸ ਚੈੱਕ ਕਰਦੀ ਹੈ ਜਵਾਗ ਦੀ ਜਾ ਕੇ ਆਪਣੇ ਐਮਐਲਏ ਦੀ ਅਟੈਂਡੈਂਸ ਚੈੱਕ ਕਰੋ ਬਦਾਂ ਭਾਈ ਤੁਸੀਂ ਸਾਰਾ ਡਾਟਾ ਡਿਸਕਲੋਸ ਕਰਿਆ ਕਰੋ ਹਰ ਮਹੀਨੇ ਹਰ ਸਾਲ ਪੰਜਾਬ ਦਾ ਕਿ ਆ ਸ਼ਹਿਰ ਚ ਆ ਐਮਪੀ ਦੀ ਆਟੈਂਡੈਂਸ ਹੈ ਆ ਐਮਐਲ ਦੀ ਆਟੈਂਡੈਂਸ ਹੈ ਆ ਮੈਨੀਫੈਸਟੋ ਮੈਨ ਲੱਗਦਾ ਨਹੀਂ ਤੁਹਾਨੂੰ ਜੀਣ ਦੇਣੀ ਹੋਣਾ ਚਾਹੀਦਾ ਨਹੀਂ ਜੀਣੀ ਨਹੀਂ ਦੇਣਗੇ ਵੈਬਸਾਈਟ ਤੇ ਹੁੰਦਾ ਵੀਰੇ ਮੈਂ ਤੁਹਾਨੂੰ ਵੈਬਸਾਈਟਾਂ ਦਾ ਦਿੰਦਾ ਇੱਕ ਮਾਇਨੇਤਾ ਕਰਕੇ ਵੈਬਸਾਈਟ ਹੈਗੀ ਆ ਉੱਤੇ ਸਾਰਾ ਸਮਾਨ ਪਿਆ ਹੁੰਦਾ ਉੱਤੇ ਸਾਰਾ ਪਿਆ ਹੁੰਦਾ ਅੱਛਾ ਤੁਸੀਂ ਵਿਧਾਨ ਸਭਾ ਦੀ ਵੈਬਸਾਈਟ ਚੱਕ ਲਓ ਉੱਤੇ ਵੀ ਤੁਹਾਨੂੰ ਮਿਲ ਜੂਗਾ ਕਿਉਂਕਿ ਇਹ ਜ਼ਰੂਰੀ ਹੈ ਆਰਟੀਆਈ ਪਾਣਾ ਸਭ ਤੋਂ ਸੌਖਾ ਕੰਮ ਹੈ ਆਰਟੀਆਈ ਕਿੱਧਰ ਪੈਂਦੀ ਹੈ ਆਰਟੀਆਈ ਵੈਬਸ ਰਾਈਟ ਇਨਫੋਰਮੇਸ਼ਨ ਪਾਓ ਤੁਸੀਂ ਤੁਹਾਨੂੰ ਜਵਾਬ ਦੇ ਉਹਨਾਂ ਨੂੰ ਜਵਾਬ ਦੇਣਾ ਪਊਗਾ ਤੇ ਸਹੀ ਦੇਣਾ ਪਊਗਾ ਉਹ ਸਹੀ ਜਵਾਬ ਹੀ ਆਉਂਦਾ ਕਿਉਂਕਿ ਉਹਨਦੇ ਲਈ ਇੱਕ ਵੱਖਰਾ ਵਿੰਗ ਹੈ ਆਰਟੀਆਈ ਲਈ ਅੰਨੀਆਂ ਲੜਾਈਆਂ ਲੜੀਆਂ ਲੋਕਾਂ ਨੇ ਆਰਟੀਆਈ ਐਕਟ ਲਈ ਅੱਜ ਆਰਟੀਆਈ ਹੈਗੀ ਹੈ ਤੁਸੀਂ ਆਰਟੀਆਈ ਪਾਓ ਤੁਹਾਨੂੰ ਪਤਾ ਲੱਗ ਜਾਊਗਾ ਭਾਈ ਲੋਕੀਂ ਦੇਖ ਕੇ ਵੋਟ ਪਾ ਰਹੇ ਨੇ ਅੱਜਕੱਲ ਬਿਨਾਂ ਜਿਹੜੀ ਤੁਸੀਂ ਨੌਲੇਜ ਦੀ ਹਵਾ ਦੇਖ ਕੇ ਹਵਾ ਕਿਹਦੀ ਹਵਾ ਕਿੱਧਰ ਦੀ ਹਵਾ ਕੀ ਚੱਲ ਰਿਹਾ ਅੱਜਕੱਲ ਕਿੱਧਰ ਦੀ ਹਵਾ ਸਾਰੇ ਹਲਾ ਹਲਾ ਹੋਈ ਹੁੰਦੀ ਹੈ ਇੱਧਰ ਦੀ ਹਵਾ ਹੈ ਉੱਧਰ ਦੀ ਹਵਾ ਹੈ ਮਤਲਬ ਹੁਣ ਇਹ ਦੇਖ ਜਾਣਗੇ ਕਿਉਂਕਿ ਮੀਡੀਆ ਪਰ ਓ ਪਾ ਜੀ ਮੀਡੀਆ ਰੁਖ ਬਣਾ ਦਿੰਦਾ ਮੀਡੀਆ ਬਣਾ ਦਿੰਦਾ ਹਵਾ ਬਣਾ ਦਿੰਦਾ ਮੀਡੀਆ ਨੂੰ ਹਵਾ ਬਣਾਣਾ ਕਿੰਨਾ ਜ਼ੌਖਾ ਹੈ ਮੈਂ ਇੱਕ ਚੈਨਲ ਬਣਾ ਲਾਂ ਤੁਸੀਂ ਮੈਨੂੰ ਕਰੋੜ ਰੁਪਈਆ ਦੇ ਦਿਓ ਵੀ ਤੂੰ ਅਗਲੇ 1 ਮਹੀਨਾ ਸਿਰਫ ਦੁਨੀਆ ਨੂੰ ਇਹ ਦਿਖਾਣਾ ਵੀ ਅਨਮੋਲ ਕੁਆਤਰਾ ਕਰਕੇ ਹੀ ਸ਼ਹਿਰ ਚੱਲ ਰਿਹਾ ਹੈ ਮੈਂ ਦਿਖਾ ਦੂੰਗਾ ਮੇਰੇ ਕੋਲ ਕੀ 1 ਕਰੋੜ ਰੁਪਈਆ ਐਡਾ ਲਾਉਂਗਾ ਮੈਂ ਕੈਮਰੇ ਲਾਉਂਗਾ ਮੈਂ 4 ਇੰਟਰਵਿਊ ਕਰਾਉਂਗਾ ਮੈਂ ਚਾਰੋਂ ਪਾਸੇ ਅਨਮੋਲ ਕੁਆਤਰਾ ਅਨਮੋਲ ਕੁਆਤਰਾ ਕਰਾ ਦੂੰਗਾ ਪੈਸਾ ਹੈ ਤੇ ਲੋਕ ਬਈ